ਅੰਮ੍ਰਿਤਸਰ ਦੇ ਗੋਲਡਨ ਗੇਟ ਨਜ਼ਦੀਕ ਹੋਟਲ ਬੈਸਟ ਵੈਸਟਰਨ ਸਵਰਨਾ ਹੈ, ਜੋ ਕਿ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਸੀਲ ਕੀਤਾ ਗਿਆ ਸੀ, ਪਰ ਵੇਖਣ ਵਿੱਚ ਆਇਆ ਕਿ ਇਹ ਹੋਟਲ ਧੜੱਲੇ ਨਾਲ ਚਲਾਇਆ ਜਾ ਰਿਹਾ ਹੈ। ਹਰ ਨਿਯਮ ਨੂੰ ਨਜ਼ਰਅੰਦਾਜ਼ ਕੀਤਾ ਗਿਆ, ਜਿਸ ਬਾਰੇ ਆਰਟੀਆਈ ਐਕਟਿਵਿਸਟ ਅਤੇ ਉੱਘੇ ਸਮਾਜ ਸੇਵਕ ਪ੍ਰਥਮੇਸ਼ ਨੇ ਸਾਡੀ ਟੀਮ ਨਾਲ ਗੱਲਬਾਤ ਕੀਤੀ।
ਇਸ ਵੇਲੇ ਖੜ੍ਹੇ ਹਾਂ ਗੋਲਡਨ ਗੇਟ ਦੇ ਨਜ਼ਦੀਕ ਹੋਟਲ ਬੈਸਟ ਵੈਸਟਰਨ ਸਵਰਨ ਦੇ ਬਾਹਰ। ਪਤਾ ਇਹ ਲੱਗਾ ਸੀਗਾ ਕੁਝ ਟਾਈਮ ਪਹਿਲੇ ਇਹ ਹੋਟਲ ਸੀਲ ਕਰ ਦਿੱਤਾ ਗਿਆ ਸੀ, ਬਟ ਅਗਰ ਸੀਲਡ ਹੋਟਲ ਸੀਗਾ ਤੇ ਚੱਲ ਕਿਵੇਂ ਰਿਹਾ ਹੈ? ਕਾਰਪੋਰੇਸ਼ਨ ਦੇ ਹੱਥ ਦੇ ਵਿੱਚ ਆਂਦੇ ਹੀ ਪਹਿਲੀ ਬਿਲਡਿੰਗ ਹੀ ਜਿਹੜੀ ਹੈਗੀ ਹੈ ਉਹ ਨਜਾਇਜ਼ ਹੈ, ਇਲੀਗਲ ਬਣੀ ਹੋਈ ਹੈ। ਡਿਪਾਰਟਮੈਂਟ ਕੀ ਵੇਖ ਰਿਹਾ ਇਸ ਚੀਜ਼ ਨੂੰ, ਉਹਦੇ ਵਾਸਤੇ ਸਾਡੇ ਨਾਲ ਪ੍ਰਥਮੇਸ਼ ਜੀ ਅੱਜ ਇੱਕ ਵਾਰ ਫੇਰ ਦੁਬਾਰਾ ਨੇ ਔਰ ਉਹ ਦੱਸਣਗੇ ਸਾਨੂੰ, ਉਹ ਚਾਨਣ ਪਾਉਣਗੇ ਇਸ ਗੱਲ ਦੇ ਉੱਤੇ ਕਿ ਕਈ ਬਿਲਡਿੰਗ ਸੀਲ ਹੋਣ ਦੇ ਬਾਵਜੂਦ ATP department ਜਿਹੜਾ ਹੈਗਾ ਜਾਂ ATP officer ਜਿਹੜਾ ਹੈਗਾ ਉਹ ਇਹਨਾਂ ਨੂੰ ਓਪਨ ਕਿਵੇਂ ਕਰਵਾ ਦਿੰਦਾ ਹੈ। ਪ੍ਰਥਮੇਸ਼ ਜੀ, ਇਸ ਹੋਟਲ ਬਾਰੇ ਜਿਹੜੀ ਗੱਲ ਚੱਲਦੀ ਪਈ ਔਰ ਜਿਵੇਂ ਸਾਨੂੰ ਵੀ ਪਤਾ ਲੱਗਾ ਸੀਗਾ ਇਹ ਹੋਟਲ ਸੀਲ ਰਿਹਾ ਹੈ, ਸੀਲਡ ਹੋਟਲ ਚੱਲ ਰਿਹਾ ਹੈ, ਸਭ ਤੋਂ ਪਹਿਲੀ ਗੱਲ ਤਾਂ ਇਹ ਆ ਔਰ ਮੇਨ ਰੋਡ ਦੇ ਉੱਪਰ ਹੈ। ਤੁਸੀਂ ਕਾਫੀ ਐਕਟਿਵ ਹੋ ਇਹ ਚੀਜ਼ਾਂ ਦੇ ਵਿੱਚ ਕਿ ਖਾਸ ਕਰ ਇਲੀਗਲ ਬਿਲਡਿੰਗ ਜਿਹੜੀਆਂ ਨੇ ਉਹਨਾਂ ਦੀ ਕੰਪਲੇਂਟ ਤੁਹਾਡੇ ਵੱਲੋਂ ਕਾਫੀ ਡਿਪਾਰਟਮੈਂਟ ਨੂੰ ਜਾਂਦੀਆਂ ਨੇ। ਇਸ ਬਿਲਡਿੰਗ ਬਾਰੇ ਕੀ ਕਹਿਣਾ ਚਾਹੋਗੇ?
ਭਾਜੀ, ਇਹ ਜਦੋਂ ਬਿਲਡਿੰਗ ਹਜੇ ਬਣਨੀ ਸ਼ੁਰੂ ਹੋਈ ਸੀ, ਇਹਦੀ ਮੈਂ ਕੰਪਲੇਂਟ ਕੀਤੀ ਸੀ। ਉਦੋਂ ਵੀ ATP ਜਿਹੜਾ ਇੱਥੇ ਵਜ਼ੀਰ ਆਏ ਤੇ ਇੰਸਪੈਕਟਰ ਰਾਏ ਰਾਣੀ ਸੀ, ਜੋ ਅੱਜ ਵੀ ਇੱਥੇ ਹੀ ਲੱਗੇ ਨੇ। ਕੰਪਲੇਂਟਾਂ ਕਰਨ ਦੇ ਬਾਵਜੂਦ ਉਹਨਾਂ ਨੇ ਇਹ ਹੋਟਲ ਨੂੰ ਸੀਲ ਕਰਤਾ। ਫਿਰ ਉਹਨਾਂ ਨੇ ਜਿਹੜੀ ਮੋਟੀ ਰਕਮ ਲੈ ਕੇ ਹੋਟਲ ਨੂੰ ਦੁਬਾਰਾ ਓਪਨ ਕਰਤਾ। ਤੁਸੀਂ ਦੇਖੋ ਜੀ, ਇੱਥੇ ਹਾਈ ਟੈਂਸ਼ਨ ਤਾਰਾਂ ਨਿਕਲ ਰਹੀਆਂ ਨੇ, ਜਦ ਕਿ ਸਰਕਾਰ ਦਾ ਰੂਲ ਹੈ ਜਿੱਥੋਂ ਤਾਰਾਂ ਨਿਕਲਦੀਆਂ ਹੋਣ ਉਹਦੇ ਥੱਲੇ ਕੋਈ ਤੁਸੀਂ ਬਿਲਡਿੰਗ ਨਹੀਂ ਬਣ ਸਕਦੀ। ਇਹਨਾਂ ਦੀਆਂ ਕਾਰਾਂ ਲੱਗੀਆਂ ਨੇ, ਕੋਈ ਤਾਰਾਂ ਟੁੱਟ ਕੇ ਡਿੱਗ ਜਾਣ, ਕਰ ਜਾਣ, ਕੌਣ ਜ਼ਿੰਮੇਵਾਰ ਆ? ਮਹਿਕਮੇ ਨੇ ਇਹਨੂੰ ਕਿਸ ਤਰ੍ਹਾਂ ਪਾਸ ਕੀਤਾ ਜਦੋਂ ਬਿਲਡਿੰਗ ਸੀਲ ਆ? ਇਸ ਬਿਲਡਿੰਗ ਦੇ ਉੱਤੇ ਮਾਲਕ ਦੇ ਉੱਤੇ ਅੱਜ ਤੱਕ ਇਹਨਾਂ ਵੱਲੋਂ FIR ਨਹੀਂ ਕਰਵਾਈ ਗਈ। ਤੁਹਾਨੂੰ ਯਾਦ ਹੋਣਾ ਕਿ ਪਿਛਲੇ ਕੁਝ ਦਿਨ ਪਹਿਲਾਂ ਇੱਕ ਸੁਰੇਸ਼ ਸ਼ਰਮਾ ਵਿਜੀਲੈਂਸ ਨੇ ਫੜਿਆ। ਜਦੋਂ ਉਹਨੂੰ ਪੈਸੇ ਲੈਂਦੇ ਫੜਿਆ ਤੇ ਮਹਿਕਮਾ ਜਾਗਿਆ ਔਰ ਵਿਜੀਲੈਂਸ ਜਾਗੀ ਆ। ਫਿਰ ਕਮਿਸ਼ਨਰ ਪੁਲਿਸ ਨੂੰ ਵੀ ਯਾਦ ਆ ਗਈ ਕਿ ਇਹਨਾਂ ਨੇ ਇਸ ਬਿਲਡਿੰਗ ਬਾਰੇ FIR ਲਿਖੀ ਸੀ। ਰਾਤ 1 ਵਜੇ ਉਹਦੇ ਤੇ FIR ਕੀਤੀ ਜਾਂਦੀ ਹੈ। ਇਸ ਹੋਟਲ ਮਾਲਕ ਤੇ ਕਿਉਂ ਨਹੀਂ FIR ਕੀਤੀ ਜਾਂਦੀ? ਜਾਂ ਮਹਿਕਮੇ ਦੇ ਜਿਹੜੇ ਜ਼ਿੰਮੇਵਾਰ ਅਫਸਰ ਨੇ, ਜਿਨ੍ਹਾਂ ਨੇ ਗਲਤ ਕੰਮ ਕਰਾਇਆ, ਉਹਨਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ? ਮੈਂ ਇਹਨਾਂ ਦੇ ਸੈਕਟਰੀ ਨੂੰ ਵੀ ਕਈ ਵਾਰ ਫੋਨ ਤੇ ਵੀ ਦੱਸ ਚੁੱਕਾ ਵਾਂ, ਬਾਰ-ਬਾਰ ਚਿੱਠੀਆਂ ਵੀ ਲਿਖ ਰਿਹਾ ਵਾਂ, ਬਾਰ-ਬਾਰ ਕਹਿ ਰਿਹਾ, ਪਰ ਕੋਈ ਸੁਣਵਾਈ ਨਹੀਂ। ਬਿਜਲੀ ਬੋਰਡ ਵੱਲੋਂ ਕੋਈ ਸੁਣਵਾਈ ਨਹੀਂ। ਬਿਜਲੀ ਬੋਰਡ ਇਸ ਗੱਲ ਨੂੰ ਮੰਨਦਾ ਕਿ ਇਹ ਉੱਥੇ ਹੋਟਲ ਦੀ ਉਸਾਰੀ ਜਾਂ ਕੋਈ ਉਸਾਰੀ ਨਹੀਂ ਹੋ ਸਕਦੀ, ਪਰ ਕਾਰਪੋਰੇਸ਼ਨ ਦੇ ਅਫਸਰਾਂ ਦੇ ਹੱਥ ਇੰਨੇ ਕੁ ਰਲੇ ਆ ਕਿ ਅੱਜ ਤੱਕ ਉਹਨਾਂ ਤੇ ਕੋਈ ਵੀ ਬੰਦਾ ਉਹਨਾਂ ਉੱਪਰ ਵੀ ਕਾਰਵਾਈ ਨਹੀਂ ਕਰ ਸਕਦਾ, ਨਾ ਇਸ ਹੋਟਲ ਮਾਲਕ ਤੇ ਕਾਰਵਾਈ ਕਰ ਸਕਦਾ।